ਪਾਪਾ ਆਏ ਨੇ, ਮੰਮੀ ਨੂੰ ਨਾਲ ਲਈ ਜਾ ਰਹੇ ਨੇ।
ਰੱਖ ਲੈ, ਰੱਖ ਲੈ ਤੇਰੀ ਮਾਂ ਨੂੰ, ਮੈਂ ਨਹੀਂ ਲੈ ਜਾ ਰਿਹਾ।
ਤੁਸੀਂ ਲੈ ਕੇ ਜਾ ਰਹੇ ਹੋ। ਦੇਖੋ, ਆਏ ਨੇ ਨਾ, ਆਏ ਨੇ ਤੇ ਲੈ ਕੇ ਮੰਮੀ ਨੂੰ ਤੁਸੀਂ ਜਾ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਉਹੀ ਗੱਲ ਹੋ ਗਈ ਨਾ, ਵਲੌਗ ਨਹੀਂ ਸ਼ੂਟ ਹੁੰਦੇ। ਮੰਮੀ ਆ ਰਹੇ। ਬਣ ਗਈ ਮੰਮੀ ਕੋਟੀ?
ਹਾਂ, ਕੋਟੀ ਬਣ ਗਈ ਲੈ।
ਬੱਲੇ।
Thank you mummy, thank you. ਸੋਹਣੀ ਹੈ ਨਾ? ਸੀ ਵੀ ਦਿੱਤੀ ਨਾ ਨਾਲ ਹੀ ਤੁਸੀਂ ਸਾਰਾ?
ਸੀ ਦਿੱਤੀ, ਸਾਰਾ ਕੁਝ ਕਰਤਾ।
ਇਹਦੇ ਉੱਪਰ ਹੀ ਪਾ ਕੇ ਦੇਖ ਰਹੇ ਹੋ?
ਨਹੀਂ ਨਹੀਂ, ਮੈਂ ਉਹਨੂੰ ਸਿੱਧੀ ਕਰ ਰਹੀ ਹਾਂ, ਉਹਨੇ ਸੀਨਾ ਨਾ ਨਾ, ਇੱਥੇ ਉੱਪਰ ਨਹੀਂ ਖੋਲ ਜਾਣੀ।
ਇਹਦੇ ਉੱਪਰ ਨਾ ਪਾਈ।
ਵਾਹ।
ਖਲੋ ਜਾ ਇੱਕ ਮਿੰਟ। ਹਾਂ, ਵੇਖੋ।
ਬੱਲੇ।
ਸੋਹਣੀ ਹੈ ਨਾ?
ਸੋਹਣੀ।
ਬਹੁਤ ਸੋਹਣੀ ਹੈ। ਕਿਸੇ ਨੇ ਕਮੈਂਟ ਕੀਤੇ ਸੀ ਵੀ ਜਿਹੜੇ ਮੰਮਾ ਨੇ ਮਤਲਬ ਕੈਪ ਬਣਾਈ ਆ, ਉਹ ਕਿੱਦਾਂ ਬਣਾਈ ਆ? ਉਹ ਤੇ ਕਰੋਸ਼ੀਏ ਵਾਲੀ ਹੈ ਨਾ ਮੰਮੀ, ਹਨਾ?
ਕਰੋਸ਼ੇ ਦੀ ਆ।
ਹਾਂ, ਕੋਈ ਨਹੀਂ, ਜਦੋਂ ਵੀ ਕਿਤੇ ਮੰਮੀ ਬਣਾਉਣਗੇ ਨਾ ਉਦਾਂ ਦੀਆਂ ਕੈਪ ਜਾਂ ਇਦਾਂ ਕੋਈ ਕੋਟੀ ਵਿੱਚ ਕੋਈ ਵੀ ਬੁਣਤੀ, ਫਿਰ ਵੀਡੀਓ ਪਾਵਾਂਗੇ।
ਆਹ ਥੋੜ੍ਹੀ ਵੀਡੀਓ ਪਾ ਦਾਂਗੇ।
ਹੁਣ ਤਾਂ ਮੇਰੀ ਬਣ ਗਈ ਹੈ ਜਿਹੜੀ ਬਣਨੀ, ਮੇਰੀ ਬਣ ਗਈ ਹੈ। ਜਦੋਂ ਫਿਰ ਨੈਕਸਟ ਟਾਈਮ ਜਦੋਂ ਮੰਮੀ ਬਣਾਉਣਗੇ, ਫਿਰ ਆਪਾਂ ਵੀਡੀਓ ਪਾਵਾਂਗੇ, ਫਿਰ ਮੰਮੀ ਦੱਸ ਦੇਣਗੇ ਕਿੱਦਾਂ, ਕਿਉਂਕਿ ਕਿਸੇ ਨੇ ਪੁੱਛਿਆ ਸੀ।
ਟੋਪੀ ਕਿਹੜੀ, ਕਰੋਸ਼ੀ ਵਾਲੀ ਕਿ ਦੂਜੀ?
ਕਰੋਸ਼ੀ ਵਾਲੀ, ਕਰੋਸ਼ੀ ਵਾਲੀ, ਜਿਹੜੀ ਉਧਰ ਪਿੰਕ ਜਿਹੀ ਲਿੱਤੀ ਸੀ ਮੈਂ ਨਾ।
ਅੱਛਾ।
ਤੇ ਕਿਸੇ ਨੇ ਪੁੱਛਿਆ ਸੀ ਨਾ ਵੀ ਮਤਲਬ ਸਲਾਈਆਂ ਦਾ ਦੱਸ ਦਿਓ ਵੀ ਕਿਵੇਂ ਕਰਕੇ ਪਾਉਂਦੇ ਹੋ।
ਸਲਾਈਆਂ ਤਾਂ ਨਹੀਂ ਬਣੀ।
ਉਹ ਸੌਰੀ, ਕਰੋਸ਼ੀਏ ਤੇ ਜਿਵੇਂ ਵੀ ਹੈ ਨਾ। ਤੇ ਆਪਾਂ ਨੈਕਸਟ ਟਾਈਮ ਜਦੋਂ ਵੀ ਮੰਮੀ ਬਣਾਉਣਗੇ ਤਾਂ ਆਪਾਂ ਕਰਾਂਗੇ, ਤੁਹਾਨੂੰ ਦੱਸਾਂਗੇ, ਸ਼ੇਅਰ ਕਰਾਂਗੇ ਵੀਡੀਓ।
ਤੇ ਤੁਸੀਂ ਕਿੱਥੇ ਤਿਆਰ ਹੋਏ ਪਏ ਹੋ?
ਅਸੀਂ ਪਿੰਡ ਚੱਲੇ ਆਂ।
ਕਿਉਂ?
ਕਿਉਂ ਕੀ?
ਕਿਉਂ ਕੀ?
ਕੰਮ ਨੇ ਦੋ ਚਾਰ, ਕਰ ਲਈਏ।
ਤੇ ਆਓਗੇ ਕਦੋਂ?
ਆ ਜਾਂਗੇ।
ਐ ਦੱਸੋ।
ਦੋ ਚਾਰ ਕੰਮ ਜਿਹੜੇ ਹੈਗੇ ਉਹ ਤੇ ਕਰਕੇ ਆਉਣੇ ਆ, ਦੋ ਚਾਰ ਮੰਮੀ ਹੋਣਾਂ ਨੇ ਆਪ ਕੱਢ ਲੈਣੇ।
ਆਪ ਕੱਢ ਲੈਣੇ ਨੇ।
ਪਰ ਸਾਡੇ ਕੰਮ ਵੀ ਤਾਂ ਹੁੰਦੇ ਨੇ, ਕਿਹੜਾ ਅਸੀਂ ਐਵੇਂ ਥੋੜੀ ਆ। ਹੋਰ ਕੰਮ ਵੀ ਤਾਂ ਹੁੰਦੇ ਨੇ।
ਮੈਂ ਆ ਜਾਵਾਂਗਾ ਤੁਹਾਨੂੰ ਲੈਣ।
ਹਾਂ।
ਠੀਕ ਹੈ।
ਮੈਂ ਤੈਨੂੰ ਫੋਨ ਕਰ ਦਾਂਗੀ।
ਠੀਕ ਆ।
ਫਿਰ ਤੂੰ ਆ ਜਾਈਂ। ਕਿਰਨ ਨੂੰ ਲੈ ਆਈਂ, ਬੱਚੇ ਨੂੰ ਲੈ ਆਈਂ।
ਹਾਂ, ਆ ਜਾਵਾਂਗੇ।
ਇਹ ਉਹੀ ਤਾਂ ਆਊਗੀ ਨਾਲ।
Ibadat
ਮੈਂ ਚੋਣੀ ਸੁੱਤੀ ਵੀ। ਇਹ ਬੜੀ ਸ਼ਰਾਰਤੀ ਹੋ ਗਈ ਮੰਮੀ।
ਹਾਂ।
ਬੜੀ ਸ਼ਰਾਰਤੀ ਹੋ ਗਈ ਇਹ। ਇਹਨੂੰ ਮੈਂ ਥੱਲੇ ਸਵਾਨਾ ਨਾ, ਰੋਣ ਲੱਗ ਗਈ ਹਨਾ ਵੀ ਮੈਨੂੰ ਚੱਕ, ਠੀਕ ਹੈ। ਐਵੇਂ ਗੁੜੀ ਨਹੀਂ ਸੁੱਤੀ ਵੀ ਨਾ, ਉਹਨੂੰ ਥੱਲੇ ਸਵਾਂਗ ਰੋ ਪਏਗੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਜਾ ਚੁੱਪ ਕਰ, ਫਿਰ ਚੱਕਦਾ। ਮੰਮੀ ਚੁੱਪ ਕਰ ਗਈ, ਜਿਵੇਂ ਇਹਨੂੰ ਸਮਝ ਆ ਗਈ ਹੁੰਦੀ ਮੇਰੀ ਗੱਲ। ਮੈਂ ਚੱਕ ਕੇ ਤੇ ਸਵਾਇਆ, ਫਿਰ ਸੋ ਗਈ।
ਹੁਣ 3 ਮਹੀਨੇ ਦੀ ਹੋਣ ਲੱਗੀ ਤੇ ਸਮਝ ਤਾਂ ਸਾਰੀ ਆਈ।
ਸਮਝ ਆ ਰਹੀ ਹੈ ਉਹਨੂੰ, ਸਮਝ ਆ ਰਹੀ।
ਸਮਝ ਆਈ ਹੋਣੀ ਸਾਰੀ।
ਤੇ ਸਮਾਈਲਾਂ ਬੜੀਆਂ ਕਰਦੀ ਜਦੋਂ ਉੱਠਦੀ ਹੈ ਨਾ, ਅੱਖਾਂ ਖੋਲਦੀ ਉਦੋਂ ਹੀ ਖੁਸ਼ ਖੁਸ਼।
ਖੁਸ਼ ਖੁਸ਼ ਦਿਲ ਬੱਚਾ ਮੇਰਾ। ਸਹੀ ਗੱਲ ਹੀ ਮੰਮੀ। ਮੇਰੇ ਫਿਰ ਤੇਲ ਲਾਣਾ ਸੀ ਤੁਸੀਂ ਯਾਰ ਸਿਰ ਨੂੰ।
ਹੁਣ ਮੈਂ ਜਾ ਰਹੀ ਹਾਂ ਤੇਲ।
ਉਹ
ਤੇ
ਇਹ ਕੀ ਗੱਲ ਬਣੀ ਉਹ?
ਆ ਜਾ, 2 ਮਿੰਟ ਲਵਾਉਣਾ ਤੇ ਆ ਜਾ ਫਿਰ।
2 ਮਿੰਟ ਚ ਮੈਂ ਲਵਾ ਲੈਣਾ।
ਕਾਕੇ ਨੂੰ ਲੰਮੇ ਪਾ ਕੇ ਵੇਖੋ ਇੱਥੇ ਜੇ।
ਨਹੀਂ, ਉਹ ਇਹਨੇ ਉੱਠ ਜਾਣਾ ਹੈ।
ਮੈਂ ਦਲੀਆ ਬਣਾ ਰਹੀ ਹਾਂ। ਭੁੱਖ ਲੱਗੀ ਹੈ ਮੈਨੂੰ।
ਚੱਲ ਮੈਂ ਦੇਖਦਾ। ਜਾ ਰਹੇ ਨੇ ਮੰਮੀ ਡੈਡੀ। ਪਾਪਾ ਆਏ ਨੇ, ਮੰਮੀ ਨੂੰ ਨਾਲ ਲਈ ਜਾ ਰਹੇ ਨੇ।
ਰੱਖ ਲੈ, ਰੱਖ ਲੈ ਤੇਰੀ ਮਾਂ ਨੂੰ, ਮੈਂ ਨਹੀਂ ਲੈ ਜਾ ਰਿਹਾ।
ਤੁਸੀਂ ਲੈ ਕੇ ਜਾ ਰਹੇ ਹੋ। ਦੇਖੋ, ਆਏ ਨੇ ਨਾ, ਆਏ ਨੇ ਤੇ ਲੈ ਕੇ ਮੰਮੀ ਨੂੰ ਤੁਸੀਂ ਜਾ ਰਹੇ ਹੋ।
ਲੈ ਕੇ ਤਾਂ ਡੈਡੀ ਨੇ ਕਿਤੇ ਹੋਰ ਜਾਣਾ ਸੀ, ਹੁਣ ਪਿੰਡ ਲੈ ਕੇ ਜਾਣਾ।
ਸਹੀ ਗੱਲ ਏ।
ਇਹਨਾਂ ਦੀ ਸਲਾਹ ਬਦਲ ਗਈ ਬੇਟੇ।
ਲੇਟ ਹੋ ਗਏ ਨਾ।
ਵੈਲੈਂਟਾਈਨ ਤੇ ਜਾਣਾ ਸੀ, ਹੈਂ?
ਚਲਾਓ।
ਚੱਲ ਠੀਕ ਹੈ, ਚੱਲ ਠੀਕ ਹੈ ਮੇਰਾ ਪੁੱਤ।
ਚੰਗਾ, ਚੰਗਾ।
ਬਸ ਬੇਟਾ।
ਚੰਗਾ ਮੰਮੀ।
ਪਾਣੀ ਚ ਬਹੁਤਾ ਨਾ।
ਨਹੀਂ, ਨਹੀਂ।
ਆਹੋ, ਧਿਆਨ ਰੱਖਿਓ ਆਪਣਾ।
ਚੰਗਾ ਮੰਮੀ।
ਕੁੜੀ ਦਾ ਵੀ ਧਿਆਨ ਰੱਖਿਓ।
ਤੁਹਾਡੀ ਵਜ੍ਹਾ ਕਰਕੇ ਉਹਨੂੰ ਦੇਣਾ ਜ਼ੁਕਾਮ ਹੋਇਆ।
ਖਿਆਲ ਰੱਖਿਓ ਨਾ।
ਚੰਗਾ ਪਾਪਾ, ਧਿਆਨ ਰੱਖਿਓ। ਆਰਾਮ ਨਾਲ ਜਾਇਓ, ਇਧਰੋਂ ਚਲੇ ਜਾਓ, ਏਅਰਪੋਰਟ ਰੋਡ ਤੋਂ ਹੀ ਜਾਇਓ।
ਆਹ, ਇਧਰੋਂ ਜਾਵਾਂਗੇ।
ਮੰਮੀ, ਫੋਨ ਲੈ ਲਿਆ?
ਦਵਾਈਆਂ ਮੰਮੀ?
ਫੋਨ ਮੇਰਾ ਰਹਿ ਗਿਆ ਬਈ ਇੱਥੇ ਹੀ।
ਦਵਾਈਆਂ।
ਲੈ ਲਈ।
ਲਾ ਲਿਆ।
ਤੁਸੀਂ, ਤੁਹਾਡਾ ਫੋਨ?
ਉੱਥੇ ਹੀ ਪਿਆ ਹੋਇਆ, ਬਸ ਉਹ ਪਰਾਂ ਲਾ ਕੇ ਰੱਖਿਆ ਮੈਂ।
ਇਬਾਦਤ ਮਿਸ ਕਰੇਗੀ, ਆ ਜਿਓ ਜੇ ਜਲਦੀ ਉਹਨੇ ਮਿਸ ਕੀਤਾ ਤਾਂ।
ਆ ਜਾਵਾਂਗੀ, ਆ ਜਾਵਾਂਗੀ ਮੈਂ, ਛੇਤੀ ਆ ਜਾਵਾਂਗੀ। ਇਹ ਖੋਲ ਦੇ ਚੁੰਨੀ ਹੈ ਨਾ।
ਆ ਖੋਲ ਦੇਣਾ ਮੈਂ ਹੁਣੇ, ਅੱਜ ਹੀ ਖੋਲ ਦੇਣਾ। ਕਿੰਨਾ ਚਿਰ ਹੋ ਗਿਆ ਲੱਗੀ ਹੋਈ ਹੈ।
ਮੰਮੀ, ਦਵਾਈਆਂ, ਦਾਰੂ, ਸਾਰਾ ਕੁਝ। ਆਹ ਦਾਰੂ ਕਿਹਦਾ ਪਿਆ ਇੱਥੇ?
ਦਾਰੂ ਅੱਖਾਂ 'ਚ ਪਾਉਣ ਵਾਲਾ।
ਦਵਾਈ।
ਦਾਰੂ ਬੋਲ ਦਿੰਦੇ ਆ ਨਾ।
ਆਹ ਚੱਕ ਕੇ ਦਿਓ। ਕਿਹਦੀ ਏ?
ਪਾਪਾ ਦੀ।
ਆਈ ਡ੍ਰੌਪਸ ਲੈਣਾ।
ਚਾਬੀ ਚੱਕ ਲਈ ਗੱਡੀ ਦੀ?
ਹਾਂਜੀ, ਚੱਕ ਲਈਏ ਜੀ।
ਚਲੋ।
ਚਲੋ, ਧਿਆਨ ਨਾਲ ਜਾਇਓ, ਏਅਰਪੋਰਟ ਰੋਡ ਤੇ ਹੀ ਜਾਇਓ ਮੰਮੀ, ਆਰਾਮ ਨਾਲ ਚਲੇ ਜਾਇਓ। Bye bye. Mummy ਹੁਣੀ ਤਾਂ ਚਲੇ ਗਏ ਸੀ ਤੇ ਅੱਜ ਮੈਂ ਤੇ ਕਿਰਨ ਨੇ ਫਸਟ ਡੇ ਇਬਾਦਤ ਨੂੰ ਕੱਲਿਆਂ ਹੈਂਡਲ ਕੀਤਾ ਹੈ and it was very easy, ਔਖਾ ਨਹੀਂ ਲੱਗਿਆ ਕਿਉਂਕਿ ਹੈਬਿਟ ਸ਼ੁਰੂ ਤੋਂ ਸਾਡੀ ਇਹ ਬਣੀ ਹੋਈ, ਮੈਂ ਤੇ ਕਿਰਨ ਦੋਨੋਂ ਇਬਾਦਤ ਨੂੰ ਸਾਂਭਦੇ ਸੀ, ਅਸੀਂ ਕਿਸੇ ਨੂੰ ਤੰਗ ਨਹੀਂ ਕਰਦੇ ਸੀ ਵੀ ਹਨਾ। ਬਸ ਹਾਂ, ਰੋਟੀ ਪਾਣੀ ਦੀ ਥੋੜੀ ਔਖ ਹੁੰਦੀ ਹੈ, ਬਟ ਇਬਾਦਤ ਹੁਣ ਥੋੜੀ ਸਿਆਣੀ ਹੋ ਚੁੱਕੀ ਹੈ, ਵੱਡੀ ਹੋ ਚੁੱਕੀ ਹੈ ਹਨਾ, ਤਾਂ ਉਸ ਕਰਕੇ ਵੀ ਲੋਟ ਰਹਿੰਦਾ ਹੈ। ਓਬਵੀਅਸਲੀ ਇਹਨੂੰ ਥੋੜੀ ਤਕਲੀਫ ਹੈ ਕੋਲਡ ਐਂਡ ਕਫ the, but ਪਰਮਾਤਮਾ ਜੀ ਦੀ ਮਿਹਰ ਨਾਲ ਉਹ ਥੋੜੀ ਰਿਕਵਰ ਹੋ ਚੁੱਕੀ ਹੈ ਹੁਣ ਤੇ ਵਧੀਆ ਰਿਹਾ ਅੱਜ ਸਿਸਟਮ ਹਨਾ। ਫਸਟ ਡੇ ਅਸੀਂ ਘੈਂਟ ਤਰੀਕੇ ਨਾਲ ਸਾਂਭਿਆ, ਬਟ ਹਾਂ।
ਮੈਂ ਕਿਹਾ ਘੈਂਟ ਤਰੀਕੇ ਨਾਲ ਸਾਡਾ ਥੋੜਾ ਤਾਂ ਹੋ ਗਿਆ ਕਿਉਂਕਿ ਅਸੀਂ ਦੋਨੋਂ ਰਲ ਕੇ ਇਕੱਠੇ ਸਾਂਭਦੇ ਰਹੇ ਆ ਡੇ ਫਸਟ ਤੋਂ।
ਡੇ ਫਸਟ ਤੋਂ, ਸਹੀ।
ਤਾਂ ਕਰਕੇ ਸਾਨੂੰ ਇੰਨੀ ਪ੍ਰੋਬਲਮ ਨਹੀਂ ਆਈ। ਤੇ ਜਦੋਂ ਮੰਨ ਲਓ ਅਸੀਂ ਮੰਮੀ ਉਹਨਾਂ ਨੂੰ ਚੁਕਾ ਦਿੰਦੇ ਹੁੰਦੇ ਸੀ ਵੀ ਤੁਸੀਂ ਥੋੜਾ ਚਿਰ ਚੱਕ ਲਓ ਵੀ ਅਸੀਂ ਕੰਮ ਕਾਰ ਕਰ ਲਈਏ ਜਾਂ ਕੁਛ, ਹੁਣ ਉਹਦੇ ਲਈ ਝੂਲਾ ਮਿਲਿਆ ਉਹਨੂੰ।
ਸਹੀ ਗੱਲ ਹੈ, ਝੂਲੇ 'ਚ ਆਰਾਮ ਨਾਲ ਇਲੈਕਟ੍ਰੋਨਿਕ ਝੂਲਾ ਝੂਲਦੀ ਪਈ ਹੈ। ਇਹ ਪਾਪਾ ਲਿਆ ਕੇ ਆਏ ਸੀ ਡੋਰੇਮੋਨ, ਇਹ ਡੋਰੇਮੋਨ ਨੂੰ ਦੇਖੀ ਜਾ ਰਹੀ ਹੈ। ਹਾਂ, ਇਹਦੇ ਸਾਹਮਣੇ ਕਰਤਾ, ਉਹਨੂੰ ਹੀ ਦੇਖੀ ਜਾ ਰਹੀ ਹੈ ਬਸ। ਇਹਨੂੰ ਅੱਛਾ ਲੱਗ ਰਿਹਾ ਦੇਖਣਾ ਇਹਨੂੰ ਹਨਾ। ਪਰ ਇਹਨੂੰ ਵੱਡਾ ਸਾਰਾ ਸਰਾਣਾ ਸੀ ਵਿੱਚ ਤਾਂ ਦੇਤਾ ਵੀ ਗਰਦਨ ਇਹਦੀ ਨੀਚੇ ਪਲੇਨ ਨਾ ਹੋਵੇ। ਹੱਸ ਰਹੀ ਹੈ, ਹੱਸ ਰਹੀ ਹੈ ਇਹਨੂੰ ਦੇਖ ਕੇ। ਇਹਦੀ ਗਰਦਨ ਪਲੇਨ ਨਾ, ਥੋੜੀ ਉੱਚੀ ਰਵੇ, ਕਿਉਂਕਿ ਜਦੋਂ ਬੱਚੇ ਨੂੰ ਕੋਲਡ ਕਫ ਹੁੰਦਾ ਉਹਨੂੰ ਥੋੜਾ ਜਿਹਾ ਉੱਚੀ ਐਵੇਂ ਰੱਖਣਾ ਚਾਹੀਦਾ ਹੈ। ਵੈਸੇ ਵੀ ਰੱਖਣਾ ਚਾਹੀਦਾ ਕਿਉਂਕਿ ਦੁੱਧ ਕਈ ਵਾਰ ਸਪਿਟ ਕਰ ਦਿੰਦਾ ਬੱਚਾ, ਵੋਮਿਟ ਕਰ ਦਿੰਦਾ ਵੀ ਉਹ ਬੈਕ ਨਹੀਂ ਵੱਜਦਾ ਉਹਨੂੰ। ਤੇ ਆਹ ਡੋਰੇਮੋਨ ਖੜਾ ਮੇਰੀ ਕੁੜੀ ਨੂੰ ਹਸਾਉਣ ਵਾਸਤੇ।
ਇਦਾਂ ਲੱਗ ਰਿਹਾ ਸੀ ਕਿ ਮੈਨੂੰ ਜਿਵੇਂ ਬੜਾ ਲੰਬਾ ਦਿਨ ਅੱਜ।
ਹਨਾ, ਅੱਜ ਦਾ ਦਿਨ ਸੱਚੀ ਬਹੁਤ ਲੰਬਾ ਲੱਗਿਆ ਮੈਨੂੰ ਵੀ।
ਮੈਨੂੰ ਫੀਲ ਆ ਰਿਹਾ, ਪਤਾ ਨਹੀਂ ਕਿਉਂ।
ਪਤਾ ਕਿਉਂ? ਮੰਮੀ ਹੁਣੀ ਹੈਗੇ ਸੀ, ਚਲੋ ਗੱਲਾਂ ਬਾਤਾਂ ਮਾਰਦੇ ਮਾਰਦੇ ਪਤਾ ਹੀ ਨਹੀਂ ਲੱਗਦਾ ਸੀ ਟਾਈਮ ਦਾ।
ਹੁਣ ਆਪਾਂ ਵੀ ਥੋੜਾ ਲੇਟ ਹੁੰਦੇ ਸੀ, ਅੱਜ ਅਸੀਂ ਆਪਣੀ ਜ਼ਿੰਮੇਵਾਰੀ ਦੇ ਨਾਲ ਪੂਰੇ ਟਾਈਮ ਸਿਰ ਉੱਠੇ ਆ। ਥੋੜਾ ਵੀ ਫਰਕ ਪੈ ਗਿਆ ਨਾ।
ਸਹੀ ਗੱਲ ਹੈ ਯਾਰ, ਬਹੁਤ ਫਰਕ ਪੈ ਗਿਆ।
ਉੱਠਣਾ ਪੈਣਾ।
ਸਵੇਰੇ ਵੀ ਉੱਠਣਾ ਪੈਣਾ ਅਰਲੀ, ਕਿਉਂਕਿ ਕੱਲ ਇਹਦੀ ਇਬਾਦਤ ਦੀ ਅਪਾਇੰਟਮੈਂਟ ਹੈ ਪਾਸਪੋਰਟ ਦੀ। ਤੇ ਹੁਣ ਮੈਂ ਕਿਰਨ ਨੇ ਕੋਈ ਚੁੰਨੀਆਂ ਰੰਗਾਉਣ ਨੂੰ ਦਿੱਤੀਆਂ ਸੀ, ਮੈਂ ਉਹ ਲੈਣ ਚੱਲਿਆ ਤੇ ਕਿਰਨ ਮੇਰੇ ਲਈ ਚਾਹ ਜਾਂ ਕੁਛ ਨਾ ਕੁਛ ਬਣਾ ਕੇ ਰੱਖਣਗੇ। ਓਏ ਹੋਏ, ਮੇਰੇ ਬਾਬੂ ਨੂੰ ਖੰਘ ਆ ਰਹੀ ਕਿੰਨੂੰ।
ਉਹ ਵੇਖ ਕਿੱਦਾਂ
ਖਲੋ ਜਰਾ, ਖਲੋ ਜਰਾ। ਰੋ ਰਹੀ ਹੈ ਕਿ ਹੱਸ ਰਹੀ ਹੈ? ਓ ਨਹੀਂ ਕਰੀਏ, ਚੱਲ ਚੱਲ ਨਹੀਂ ਕਰੀਏ ਨਹੀਂ।
ਹਾਂ, ਕੀ ਹੋ ਗਿਆ? ਕਿਉਂ ਜਿੱਦ ਕਰ ਰਹੇ ਹੋ? ਕਿਉਂ ਜਿੱਦ ਕਰ ਰਹੇ ਹੋ? ਕਿਉਂ ਜਿੱਦ? ਚਲੋ ਨਵਾਓ ਯਾਰ।
ਇਹ ਚੁੱਕਣ ਵਾਸਤੇ ਕਹਿ ਰਹੀ ਹੈ, ਤੁਹਾਡੇ ਵੱਲ ਵੇਖੀ ਜਾ ਰਹੀ, ਚੁੱਕਣ ਵਾਸਤੇ ਕਹਿ ਰਹੀ ਕੋਈ ਚੁੱਕੋ ਮੈਨੂੰ।
ਹੈਂ, ਚੁੱਕਾ।
ਐਵੇਂ ਥੱਲੇ ਲੰਮੇ ਪਾਇਆ ਮੈਨੂੰ ਕਹਿੰਦੀ। ਆ ਨਹਾਈ ਕਰਨੀ ਆਪਾਂ, ਚੱਲ ਉੱਠ।
ਚਲ ਅੱਛਾ ਚੁੱਪ, ਅੱਛਾ ਅੱਛਾ, ਬਸ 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 ਬਸ, ਚੱਕਾਂਗਾ ਚੱਕਾਂਗਾ, ਬਸ।
ਉੱਠ ਜਾ, ਉੱਠ ਜਾ, ਨਹੀਂ ਕਰ ਲੈ, ਨਹੀਂ ਕਰ, ਨਹੀਂ।
ਨਾਈਆਂ ਪਹਿਲਾਂ, ਨਾਈਆਂ ਨਹਾਈ ਕਰਨੀ ਹੈ ਕਿਉਂਕਿ ਸਵੇਰੇ passport office ਜਾਣਾ ਹੈ, ਆਪਾਂ ਹੋ ਜਾਂਗੇ ਲੇਟ। ਜੇ ਆਪਾਂ ਲੇਟ ਹੋ ਗਏ ਸਵੇਰੇ ਸਵੇਰੇ, ਤੁਸੀਂ ਨਹਾਈ ਨਹੀਂ ਕਰਨੀ, ਆਪਾਂ ਹੁਣੇ ਨਹਾਈ ਕਰ ਲੈਣੀ ਹੈ, ਠੀਕ ਹੈ?
ਉਹਨੇ ਨਹੀਂ ਕਰ।
ਫਿਰ ਤੁਹਾਨੂੰ ਕੱਪੜੇ ਪਵਾ ਕੇ ਆਪਾਂ ਸੋਹਣਾ ਬਾਊ ਬਣਾ ਕੇ ਸਵਾ ਦੇਣਾ ਹੈ। ਫਿਰ ਤੁਸੀਂ ਸਵੇਰੇ ਆਰਾਮ ਨਾਲ ਉੱਠਿਓ, ਅਸੀਂ ਨਹਾਈ ਨੂਈ ਕਰਕੇ ਰੋਟੀ ਰੂਟੀ ਖਾ ਲਾਂਗੇ, ਠੀਕ ਹੈ? ਹੁਣ ਰੋਣਾ ਨਹੀਂਗਾ। ਮੰਮਾ ਨੇ ਕੱਪੜੇ ਚੱਕ ਲਏ ਨੇ, ਤੁਸੀਂ ਚੁੱਪ ਕਰਕੇ ਬਸ ਨਹਾਈ ਕਰੋ, ਰੋਣਾ ਨਹੀਂਗਾ, ਪਾਪਾ ਕਹਿ ਰਹੇ ਨੇ, ਠੀਕ ਹੈ ਮੇਰਾ ਪੁੱਤ? ਇਹ ਹੁਣ ਤੁਸੀਂ ਇਹਦੇ ਕੱਪੜੇ ਕੁਪੜੇ ਦਿਓ ਮੈਨੂੰ, ਸੈਟਿੰਗ ਕਰ ਲਓ।
ਤੁਸੀਂ ਤੇ ਲਾਓ ਇਹਦੀ ਸ਼ੀਟ ਸ਼ੂਟ ਵਿਛਾ ਲਓ, ਮੈਂ ਨਹਾਉਣੀ ਇਹਨੂੰ, ਮੈਂ ਪਾਣੀ ਭਰਾਂ ਜਲਦੀ ਕਰਾਂ।
ਆਹੋ, ਓਏ ਓਏ, ਅੱਛਾ, ਚੱਕਦਾ ਚੱਕਦਾ ਚੱਕਦਾ।
ਓਏ
ਨਹਾਈਆਂ ਧੋਈਆਂ ਕਰਕੇ ਇਬਾਦਤ ਸੋ ਗਈ ਹੈ ਆਪਣੇ ਪਾਪਾ ਦੀ ਗੋਦੀ ਵਿੱਚ। ਜਦੋਂ ਨਹਾ ਕੇ ਆਈ, ਜਦੋਂ ਨਹਾਉਣ ਲੱਗੇ ਤਾਂ ਸ਼ਾਂਤ ਨਾਲ ਤਰੀਕੇ ਨਾਲ ਨਹਾ ਲੈਂਦੀ ਹੈ, ਬਟ ਕੱਪੜੇ ਪਾਉਣ ਲੱਗੇ ਰੋਂਦੀ ਹੈ। ਲੁੱਕ ਕੇ ਬੈਠੀ ਹੋਈ ਹੈ ਹੁਣ ਆਰਾਮ ਦੇ ਨਾਲ, ਸੁੱਤੀ ਵੀ ਹੈ ਸੋਹਣੀ ਜੀ ਕਾਕਾ। ਕਿਰਨ ਜੀ ਕੱਪੜੇ ਕੁਪੜੇ ਦੀ ਸੈਟਿੰਗ ਕਰਦੇ ਹੋਏ ਨਵਾ ਕੇ ਕੁੜੀ ਨੂੰ ਮੈਨੂੰ ਗੋਦੀ 'ਚ ਫੜਾਤਾ ਹੈ। ਮੈਂ ਲੱਗਾ ਕੁੜੀ ਨੂੰ ਸਵਾਣ, ਸੋਹਣੀ ਜੀ ਨੂੰ।
ਹਾਏ, ਕੱਲ ਸੁੱਕ ਗਏ, ਮੈਂ ਲਾ ਲਵਾਂ। ਇਸ ਵੇਲੇ ਵਾਰੀ ਹੁੰਦੀ ਕੱਪੜੇ ਬਾਹਰ ਜਾਣ ਦੀ।
ਸਹੀ ਗੱਲ ਹੈ, ਰਾਤ ਦੇ 10 ਵੱਜ ਗਏ ਨੇ, ਇਹਨੇ ਖੜੀ ਹੋ ਜਾਣਾ ਹੁਣ ਘੰਟੇ ਕੁ ਤੱਕ, ਉੱਠ ਜਾਣਾ,
ਹੁਣ ਜਦੋਂ ਅਸੀਂ ਸੌਣਾ ਉਦੋਂ ਇਹਨੇ ਉੱਠ ਜਾਣਾ।
ਉੱਠ ਜਾਣਾ ਤੇ ਸਵੇਰੇ ਆਪਾਂ ਜਾਣਾ ਵੀ ਇਹਦੀ ਅਪਾਇੰਟਮੈਂਟ ਤੇ। ਜੇ ਉੱਠ ਕੇ ਤਾਂ ਮੂਵੀ ਲਾ ਲਾਂਗੇ, ਨਾ ਉੱਠੀ ਤਾਂ ਸੁੱਤੇ ਰਹਾਂਗੇ।
ਹਾਂ, ਇੱਕ ਕੰਮ ਕਰਾਂ, ਕੋਈ ਨਾ ਕੋਈ ਕੰਮ ਤਾਂ ਕਰਾਂਗੇ।
ਸਹੀ ਗੱਲ ਹੈ। ਇਸ ਟਾਈਮ ਤੱਕ ਵਾਕਈ ਥਕਾਵਟ ਵਾਲੀ ਪੂਰੀ ਪੂਰੀ ਹਾਲਤ ਹੋ ਜਾਂਦੀ ਹੈ, ਦਿਨੇ ਵੀ ਸਾਰਾ ਦਿਨ ਕੰਮ ਕਰਨਾ ਪੈਂਦਾ। ਅੱਜ ਲੱਗਿਆ ਤਾਂ ਸੀ ਵੀ ਸੌਖਾ ਸਾਂਭਣਾ, ਵੈਸੇ ਸੌਖਾ ਸਾਂਭਣਾ ਤਾਂ ਹੈਗਾ ਇਬਾਦਤ ਨੂੰ ਇਕੱਲਿਆਂ ਦਾ, ਬਟ ਕਈ ਵਾਰ ਐਵੇਂ ਨਾ ਮੈਂ ਕੰਮ ਕਰ ਰਿਹਾ ਹੁੰਦਾ, ਕਿਰਨ ਨੇ ਵੀ ਕੰਮ ਕਰਨਾ ਜਿਵੇਂ ਕਿਚਨ ਵਗੈਰਾ ਦਾ, ਉਸੀ ਟਾਈਮ ਇਹ ਰੋਣ ਲੱਗ ਜਾਂਦੀ ਹੈ ਜਾਂ ਕਹਿੰਦੀ ਮੈਨੂੰ ਚੱਕੋ, ਹੈ ਨਾ, ਤੇ ਜਾਂ ਜਾਗ ਪੈਂਦੀ ਹੈ, ਤੇ ਫਿਰ ਇਹਨੂੰ ਗੋਦੀ 'ਚ ਲੈਣਾ ਪੈਂਦਾ, ਫਿਰ ਖੁਸ਼ ਹੋ ਜਾਂਦੀ ਹੈ ਗੋਦੀ 'ਚ ਆ ਕੇ। ਮਤਲਬ ਇਹਨੂੰ ਐਕਚੁਅਲੀ ਨਾ ਗੋਦੀ ਦੀ ਆਦਤ ਪਈ ਹੋਈ ਹੈ। ਝੂਲੇ ਵਿੱਚ ਵੀ ਜਦੋਂ ਸੌਂਦੀ ਹੈ ਉਦੋਂ ਵੀ ਖੁਸ਼ ਹੋ ਜਾਂਦੀ ਹੈ, ਬਸ ਉੱਥੇ ਵੀ ਜਦੋਂ ਸੋ ਰਹੀ ਹੈ ਫਿਰ ਤਾਂ ਸੁੱਤੀ ਰਹੇਗੀ, ਜੇ ਜਾਗ ਰਹੀ ਹੈ ਝੂਲੇ 'ਚ ਅੱਧੇ ਕੁ ਘੰਟੇ ਤੱਕ ਇਹਨੂੰ ਐਂ ਹੋ ਜਾਂਦਾ ਵੀ ਹੁਣ ਉਹ ਥੱਕ ਗਿਆ, ਮੈਂ ਬਾਹਰ ਕੱਢ ਕੇ ਗੋਦੀ 'ਚ ਲਓ। ਕੱਲ੍ਹ ਹੁਣ ਇਹਦੀ ਅਪਾਇੰਟਮੈਂਟ ਹੈ ਤੇ ਅਪਾਇੰਟਮੈਂਟ ਤੋਂ ਬਾਅਦ ਪਤਾ ਨਹੀਂ ਕਿੰਨੇ ਕੁ ਦਿਨ ਬਾਅਦ ਵੈਰੀਫਿਕੇਸ਼ਨ ਹੁੰਦੀ ਹੈ। ਵੈਰੀਫਿਕੇਸ਼ਨ ਹੋਣ ਤੋਂ ਬਾਅਦ, ਪਾਸਪੋਰਟ ਕਲੈਕਟ ਕਰਨ ਤੋਂ ਬਾਅਦ ਅਸੀਂ ਨਿਕਲਾਂਗੇ ਬਟਾਲੇ ਵੱਲ ਨੂੰ। ਅਸੀਂ ਪਾਸਪੋਰਟ ਕਰਕੇ ਰੁਕੇ ਹੋਏ ਹਾਂ ਕਿਉਂਕਿ ਫਿਰ ਉਸ ਤੋਂ ਬਾਅਦ ਕੋਈ ਨਾ ਕੋਈ ਕੰਟਰੀ ਦਾ ਪਲਾਨ ਵੀ ਬਣਾਉਣਾ, ਵੀਜ਼ੇ ਵੀ ਅਪਲਾਈ ਕਰਨੇ ਨੇ। ਸਾਡੇ ਤਿੰਨਾਂ ਦੇ ਅਪਲਾਈ ਕਰਾਂਗੇ ਇਕੱਠਿਆਂ ਦੇ, ਕਿਉਂਕਿ ਜਿਹੜੀ ਜਿਹੜੀ ਕੰਟਰੀਆਂ ਦੇ ਸਾਡੇ ਕੋਲ ਵੀਜ਼ੇ ਹੈਗੇ ਨੇ, ਅਸੀਂ ਉੱਥੇ ਨਹੀਂ ਜਾਣਾ। ਉਹ ਸਾਡਾ ਪਲਾਨ ਬਣਿਆ ਹੋਇਆ ਕਿਉਂਕਿ ਨਹੀਂ ਜਾਣਾ, ਕਿਉਂਕਿ ਆਸਟ੍ਰੇਲੀਆ, ਨਿਊਜ਼ੀਲੈਂਡ ਦਾ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਉੱਥੇ ਹਾਲੇ ਨਹੀਂ ਜਾਵਾਂਗੇ, ਉਹ ਅਕਤੂਬਰ ਨਵੰਬਰ 'ਚ ਦੇਖਾਂਗੇ। ਜੇ ਹੁਣ ਅਸੀਂ ਜੂਨ ਜੁਲਾਈ 'ਚ ਕਿਤੇ ਜਾਣਾ ਤਾਂ ਉਹਦੀ ਪਲੈਨਿੰਗ ਕਰਾਂਗੇ ਸਭ ਤੋਂ ਪਹਿਲਾਂ। ਪਹਿਲਾਂ ਪਾਸਪੋਰਟ ਬਣਾ ਲਈਏ, ਫਿਰ ਅਗਲੀ ਕਾਰਵਾਈ ਕਰਾਂਗੇ। ਲਓ ਜੀ, ਖਿੱਚ ਲਈ ਤਿਆਰੀ, ਇਬਾਦਤ ਨੂੰ ਕਰਕੇ ਤਿਆਰ। ਸੋਹਣਾ ਬਾਊ ਬਣ ਗਿਆ ਮੇਰਾ ਪੁੱਤ। ਆਪਾਂ ਚੱਲੇ ਆਂ ਜੀ, ਇਹਦੇ ਪਾਸਪੋਰਟ ਦੀ ਅਪਾਇੰਟਮੈਂਟ ਹੈ ਤੇ ਟਾਈਮ ਰਹਿ ਗਿਆ ਥੋੜਾ ਤੇ ਇਹਨੂੰ ਸੁਸਤੀ ਬਹੁਤ ਚੜੀ ਪਈ, ਨੀਂਦ ਦੀਆਂ ਘੂਕੀਆਂ ਚੜੀਆਂ। ਮੈਨੇ ਕੱਲ ਬਹੁਤ ਘੱਟ ਸੁੱਤੀ ਹੈ ਤੇ ਰਾਤ ਨੂੰ ਵੀ ਲੇਟ ਸੁੱਤੀ ਹੈ ਤਾਂ ਹੁਣ ਗੂੜੀ ਨੀਂਦ ਵਿੱਚ ਹੈ। ਚਲੋ ਮੈਂ ਕਿਹਾ ਇਹਨੂੰ ਤਿਆਰ ਤੂਰ ਕਰ ਲਿਆ, ਹੁਣ ਇਹਨੂੰ passport office ਲੈ ਕੇ ਚੱਲੀਏ ਕਿਉਂਕਿ 12 ਵਜੇ ਦੀ ਅਪਾਇੰਟਮੈਂਟ ਹੈ ਤੇ 10:45 ਤੋਂ ਉੱਪਰ ਟਾਈਮ ਹੋ ਗਿਆ, ਸਾਡੀ ਘੜੀ 15 ਮਿੰਟ ਪਿੱਛੇ ਹੈ ਤੇ 11:45 ਰਿਪੋਰਟਿੰਗ ਟਾਈਮ ਹੈ ਤੇ ਆਪਾਂ ਜਲਦੀ ਪਹੁੰਚੀਏ ਕਿਉਂਕਿ ਰਸਤੇ 'ਚ ਟ੍ਰੈਫਿਕ ਵੀ ਮਿਲ ਸਕਦੀ ਹੈ ਆਪਾਂ ਨੂੰ। ਚਲੋ ਐਨੀਵੇਜ਼ ਬੱਚੇ ਕਰਕੇ ਫਿਰ ਵੀ ਕੋਈ ਪ੍ਰੋਬਲਮ ਨਹੀਂ ਕਰਦੇ, ਐਂਟਰੀ ਦੇ ਦਿੰਦੇ ਨੇ ਤੇ ਕੀ ਕਹਿੰਦੇ ਨੇ, ਥੋੜੀ ਪ੍ਰਾਇਓਰਟੀ ਵੀ ਦੇ ਦਿੰਦੇ ਨੇ ਬੱਚੇ ਕਰਕੇ। ਤੇ ਹੁਣ ਆਪਾਂ ਗੁੱਗੂ ਨੂੰ ਲੈ ਕੇ ਚੱਲੀਏ, ਇਹਦਾ ਪਾਸਪੋਰਟ ਅਪਲਾਈ ਕਰੀਏ। ਹਾਂ ਸੋਹਣੀਏ, ਚਲੀਏ ਚਲੀਏ ਮਿੱਟੇ ਮਿੱਟੇ, ਉੱਠ ਜਾ, ਸੋ ਜਾ, ਉੱਠ ਜਾ। ਲਓ ਜੀ, ਤੁਰ ਪਏ ਜੀ। ਹਾਂ ਜੀ, ਹਾਂ ਬਾਬੂ।
ਬਾਬੂ ਸੁੱਤਾ।
ਬਾਬੂ ਘੂਕੀਆਂ ਚੜੀਆਂ ਬਾਬੂ ਨੂੰ। ਚਲੋ ਜੀ, ਪਹਿਲਾਂ ਪਾਸਪੋਰਟ ਦਫ਼ਤਰ ਪਹੁੰਚੀਏ।
ਆ ਗਏ ਅਸੀਂ ਘਰੇ, ਬਹੁਤ ਟਾਈਮ ਲੱਗ ਗਿਆ ਅੱਜ। ਮਤਲਬ ਸਾਡਾ ਫਸਟ ਟਾਈਮ ਐਕਸਪੀਰੀਅੰਸ ਸੀ, ਫਸਟ ਟਾਈਮ ਮਤਲਬ ਅਸੀਂ ਜਿੰਨੀ ਵਾਰੀ ਵੀ ਪਾਸਪੋਰਟ ਗਏ ਆ ਅਪਲਾਈ ਕਰਨ ਤੇ ਜਲਦੀ ਟਾਈਮ ਫ੍ਰੀ ਹੋ ਜਾਂਦੇ। ਇਸ ਵਾਰ ਅਸੀਂ ਬਹੁਤ ਲੇਟ ਫ੍ਰੀ ਹੋਏ ਆ ਕਿਉਂਕਿ ਇੱਕ ਲੰਚ ਟਾਈਮ ਆ ਗਿਆ ਸੀ ਤੇ ਉੱਪਰੋਂ ਸਾਡਾ ਬੇਬੀ ਜਿਹੜਾ ਇਬਾਦਤ ਆ,
ਇਹਨੇ ਡਰਾਤਾ ਸੀ।
ਇਹਨੇ ਤੋਤੇ ਉਡਾਤੇ ਸੀ ਨਾ। ਹੁਣ 2 ਮਿੰਟ ਚੁੱਪ ਕਰਾ ਇਹਨੂੰ ਪਹਿਲਾਂ।
ਤੋਤੇ ਕਿਵੇਂ ਉਡਾਤੇ ਇਹਨੇ, ਪਹਿਲਾਂ ਮੈਂ ਸਮਝਾਉਣਾ ਤੁਹਾਨੂੰ ਸਾਰੀ ਸਿਚੁਏਸ਼ਨ। ਜਦੋਂ ਆਪਾਂ ਬੱਚੇ ਦਾ ਪਾਸਪੋਰਟ ਬਣਾਉਣਾ ਹੁੰਦਾ ਜੀ, ਸਭ ਤੋਂ ਪਹਿਲਾਂ ਇਹਨਾਂ ਨੂੰ ਚਾਹੀਦਾ ਕਿ ਬੱਚੇ ਵਾਲੇ ਜਿਹੜੇ, ਜਿਨ੍ਹਾਂ ਦੇ ਛੋਟੇ ਬੱਚੇ ਨੇ, 6 ਮਹੀਨੇ ਤੋਂ ਜਾਂ ਸਾਲ ਤੋਂ ਛੋਟੇ ਬੱਚੇ ਨੇ, ਉਹਨਾਂ ਨੂੰ ਪ੍ਰਾਇਓਰਟੀ ਦੇਣੀ ਚਾਹੀਦੀ ਹੈ ਇਹਨਾਂ ਨੂੰ। ਪ੍ਰਾਇਓਰਟੀ ਵੱਲ ਅੰਦਰ ਤੁਹਾਨੂੰ ਪਤਾ ਕਿ ਬੱਚੇ ਨੇ ਟਿਕਣਾ ਨਹੀਂ ਹੁੰਦਾ, ਕਈ ਬੱਚੇ ਰੋਂਦੇ ਆ। ਚਲੋ ਆਪਣੀ ਇਬਾਦਤ ਤਾਂ ਟਿਕੀ ਹੋਈ ਸੀ, ਰੋਂਦੀ ਨਹੀਂ ਹੈ ਨਾ, ਬਾਬੇ ਦੀ ਮਿਹਰ ਹੈ। ਬੜੇ ਐਦਾਂ ਦੇ ਬੱਚੇ ਸੀ ਜਿਹੜੇ ਰੋ ਰਹੇ ਸੀ, ਛੋਟੇ ਛੋਟੇ ਬੱਚੇ ਆ ਨਾ, ਵੀ ਉਹਨਾਂ ਨੂੰ ਪ੍ਰਾਇਓਰਟੀ ਉਹਨਾਂ ਦੀ ਅਲੱਗ ਲਾਈਨ ਹੋਣੀ ਚਾਹੀਦੀ ਆ ਬੱਚਿਆਂ ਵਾਲਿਆਂ ਦੀ। ਦੂਸਰੇ ਨੰਬਰ ਤੇ ਇੱਕ ਚੀਜ਼ ਐਵੇਂ ਵੀ ਕਿ ਬੱਚਿਆਂ ਦਾ ਜੇ ਕੋਈ ਜੇ ਤੁਹਾਨੂੰ ਪਤਾ ਇੰਨਾ ਜ਼ਿਆਦਾ ਟਾਈਮ ਲੱਗਣਾ ਹੈ, ਬੱਚੇ ਜਿਹੜੇ ਕਿ ਮਦਰ ਫੀਡ ਲੈਂਦੇ ਨੇ, ਉਹਨਾਂ ਦਾ ਮਦਰ ਫੀਡ ਦਾ ਕੋਈ ਏਰੀਆ ਵੀ ਹੋਣਾ ਚਾਹੀਦਾ ਹੈ।
ਹਰੇਕ ਡਿਪਾਰਟਮੈਂਟ 'ਚ ਹੋਣਾ ਚਾਹੀਦਾ, ਜਿੱਥੇ ਕਿ ਪਬਲਿਕ ਨੇ ਜਾ ਕੇ ਆਪਣੇ ਕੋਈ ਕੰਮ ਕਰਵਾਉਣੇ ਹੁੰਦੇ ਨੇ ਤੇ ਲੰਬਾ ਰਸ਼ ਹੋਵੇ ਨਾ, ਉੱਥੇ ਹੋਣਾ ਚਾਹੀਦਾ ਕੋਈ ਨਾ ਕੋਈ ਏਰੀਆ। ਸਮੋਕਿੰਗ ਏਰੀਏ ਬਣੇ ਹੁੰਦੇ ਨੇ, ਉਹ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ। ਤੇ ਛੋਟਾ ਬੱਚਾ ਜਿਹਨੇ ਕੁਝ ਵੀ ਨਹੀਂ ਖਾਣਾ, ਸਿਰਫ ਦੁੱਧ ਪੀਣਾ ਹੁੰਦਾ, ਉਹ ਏਰੀਆ ਨਹੀਂ ਬਣਾਇਆ ਹੁੰਦਾ, ਜਦ ਕਿ ਮਦਰ ਫੀਡ ਏਰੀਆ ਹੋਣਾ ਚਾਹੀਦਾ। ਇੱਕ ਮੇਰਾ ਸੁਝਾਅ ਹੈ, ਬਾਕੀ ਜੇ ਕੋਈ ਸੁਣਦਾ ਹੋਏਗਾ ਤਾਂ ਗਵਰਨਮੈਂਟ ਅਫੀਸ਼ੀਅਲ ਕਦੇ ਬਣਨਗੀਆਂ ਇਹ ਚੀਜ਼ਾਂ। ਦੂਜੇ ਨੰਬਰ ਤੇ ਇਬਾਦਤ ਦਾ ਟੋਕਨ ਟੂਕਨ ਮਿਲ ਗਿਆ ਸੀ, ਖੜ ਗਏ ਹਨਾ ਲਾਈਨ ਦੇ ਵਿੱਚ, ਤੇ ਜਦੋਂ ਇਹਦਾ ਵਾਰੀ ਆਈ ਹਨਾ, ਫਿਰ ਕਹਿੰਦੇ ਵੀ ਇੱਕ ਫੋਟੋ ਇਹਦੀ ਠੀਕ ਨਹੀਂ ਗੀ। ਓਬਵੀਅਸਲੀ ਚਲੋ ਫੋਟੋ ਠੀਕ ਨਹੀਂ ਸੀ, ਦੁਬਾਰਾ ਫੋਟੋ ਕਰਾਉਣਗੇ ਬਾਹਰ ਕਿਤੇ, ਫੋਟੋ ਫੋਟੋ ਕਰਾ ਕੇ ਲਿਆਏ। ਤੇ ਫੋਟੋ ਕਰਾਉਣ ਤੋਂ ਬਾਅਦ ਆਏ, ਚਲੋ ਸਾਡਾ ਨੰਬਰ ਲੱਗ ਗਿਆ। ਜਿਹੜਾ ਪਹਿਲਾ ਕਾਊਂਟਰ ਹੁੰਦਾ ਹੈ, ਉੱਥੇ ਸਾਰਾ ਕੁਝ ਓਕੇ। ਬੀ ਕਾਊਂਟਰ ਸੀ ਜਿੱਥੇ ਵੈਰੀਫਿਕੇਸ਼ਨ ਹੁੰਦੀ ਹੈ, ਡਾਕੂਮੈਂਟ ਚੈੱਕ ਕਰਦੇ ਨੇ, ਉਹਨਾਂ ਦਾ ਸਿਸਟਮ ਖਰਾਬ। ਸਿਸਟਮ ਜਦੋਂ ਠੀਕ ਹੋਇਆ, ਫਿਰ ਉਹਨਾਂ ਦੀ ਲੰਚ ਬ੍ਰੇਕ ਹੋ ਗਈ ਹੈ ਵੀ ਜਿਸ ਟਾਈਮ ਸਿਸਟਮ ਖਰਾਬ ਸੀ ਤੁਸੀਂ ਲੰਚ ਉਸ ਟਾਈਮ ਕਰ ਲਓ ਹਨਾ। ਤੇ ਲੰਚ ਬ੍ਰੇਕ ਹੋ ਗਈ, ਆਉਣ ਦਾ ਮੈਂ ਉਹਨਾਂ ਨੂੰ ਉਹ ਹੁਣ ਦਿੱਕਤ ਕੀ ਆ ਗਈ, ਇਬਾਦਤ ਸਵੇਰ ਦੀ ਸੁੱਤੀ ਹੋਈ ਸੀ, ਰਾਤ ਦੀ, ਰਾਤੀ ਨੂੰ ਨਵਾਤਾ ਸੀ ਤੇ ਨਵਾਉਣ ਤੋਂ ਬਾਅਦ ਇਹ ਸੋ ਗਈ। ਸੋ ਗਈ ਤੇ ਸਵੇਰੇ ਵੀ ਇਹ ਥੋੜੀ ਜਿਹੀ ਉੱਠੀ, ਹਲਕਾ ਥੋੜਾ ਜਿਹਾ ਦੁੱਧ ਪੀਤਾ, ਦੁਪਹਿਰ ਮਤਲਬ ਸੁੱਤੀ ਰਹੀ ਅੱਜ, ਮਤਲਬ ਜਿਵੇਂ ਕੂਕੀਆਂ ਨੀਂਦਾਂ ਨਹੀਂ ਚੜ ਜਾਂਦੀਆਂ। ਮੈਂ ਕਿਹਾ ਕਿਰਨ ਇਹਨੇ ਦੁੱਧ ਨਹੀਂ ਪੀ ਰਹੀ ਸਵਾਰ ਕੇ ਹਨਾ, ਮੈਨੂੰ ਟੈਨਸ਼ਨ ਹੋਈ ਜੇ ਵੀ ਇਹ ਉੱਠੇ ਨਾ, ਅਸੀਂ ਹਿਲਾਈਏ, ਕੂਕੀਆਂ ਪਈ ਹੋਏ। ਮੈਂ ਉਹਨਾਂ ਨੂੰ ਕਿਹਾ ਵੀ ਮੈਮ ਬੱਚਾ ਵੈਸੇ ਕਿਉਂਕਿ ਜ਼ੁਕਾਮ ਹੈਗਾ ਬੱਚੇ ਨੂੰ ਤੇ ਖਾਂਸੀ ਹੈ, ਬੱਚਾ ਬਿਮਾਰ ਹੈ ਥੋੜਾ, ਤੁਸੀਂ ਜਲਦੀ ਕਰ ਲਓ। ਨਹੀਂ ਨਹੀਂ, ਜਲਦੀ ਨਹੀਂ ਹੋਗਾ। ਮੈਂ ਕਿਉਂ ਨਹੀਂ ਹੋਏਗਾ ਜਲਦੀ ਬਈ? ਮੈਂ ਥੋੜਾ ਜਿਹਾ ਬੋਲਿਆ, ਉਹਨਾਂ ਨੇ ਚਲੋ ਇੱਕ ਸੀਨੀਅਰ ਆਇਆ ਕੋਈ ਉਹਨਾਂ ਦਾ, ਉਹਨੇ ਕੋਈ ਨੰਬਰ ਨੰਬਰ ਪਾ ਕੇ ਮੇਰਾ ਚੇਂਜ ਕੀਤਾ। ਫਿਰ ਮੈਨੂੰ ਦੂਸਰੀ ਲਾਈਨ ਵਿੱਚ ਭੇਜਿਆ, ਕਹਿੰਦੇ ਹੁਣ ਫਿਰ ਵੇਟ ਕਰ, ਹੁਣ ਸੀ ਕਾਊਂਟਰ ਤੇ ਵਾਰੀ ਆਏਗੀ ਐਂਡ ਵਿੱਚ। ਚਲੋ ਸੀ ਕਾਊਂਟਰ ਤੇ ਵੀ ਵਾਰੀ ਆਈ, ਫਿਰ ਘਰੇ ਪਹੁੰਚੇ। ਤੇ ਜਦੋਂ ਘਰੇ ਪਹੁੰਚੇ ਤਾਂ ਡਾਇਪਰ ਚੇਂਜ ਕੀਤਾ, ਮੈਡਮ ਉੱਠ ਗਈ, ਪ੍ਰੋਪਰ ਕੂਕੀਆਂ ਗਾਇਬ, ਬਿਲਕੁਲ ਗਾਇਬ ਇਹਦੀਆਂ ਕੂਕੀਆਂ। ਆਹ ਵੇਖੋ, ਇਹ ਕੂਕੀਆਂ ਵਾਲੀ, ਇਹ ਕੂਕੀਆਂ ਵਾਲੀ ਹੈ। ਨਨਿਆ ਇੱਧਰ ਵੇਖ ਪਾਪਾ ਨੂੰ, ਛੱਤ ਵੱਲ ਵੇਖੀ ਜਾਂਦੀ ਹੈ। ਚਲੋ ਜੀ ਹੁਣ ਆ ਗਏ, ਹੁਣ ਲੱਗੀ ਵੀ ਸਾਨੂੰ ਬਹੁਤ ਜ਼ਿਆਦਾ ਭੁੱਖ। ਇਹਨਾਂ ਤਾਂ ਫੀਡ ਲੈ ਲਈ ਹੈ ਹੁਣ, ਤੇ ਖੁਸ਼ ਹੈ। ਹੁਣ ਇਹ ਕਹਿੰਦੀ ਵੀ ਡੈਡੀ ਨੂੰ ਦੇਖ ਰਹੀ ਹੈ, ਰੋ ਰਹੀ ਹੈ। ਤੇ
ਡੈਡੀ ਚੱਕਣ ਮੈਨੂੰ।
ਆ ਚੱਕਦਾ ਤੈਨੂੰ, ਖੜ ਜਾ। ਹੁਣ ਮੇਰੇ ਡੈਡੀ ਚੱਕਣ ਮੈਨੂੰ ਤੇ ਕਿਰਨ ਜਾ ਕੇ ਰੋਟੀ ਰੋਟੀ ਬਣਾਉਂਦੇ ਆ ਤੇ ਅਸੀਂ ਤੁਹਾਨੂੰ ਮਿਲਦੇ ਆ ਕੱਲ ਨਵੇਂ ਵਲੋਗ ਵਿੱਚ। ਪਾਸਪੋਰਟ ਇਹਦਾ ਆ ਜਾਏਗਾ।
ਆਹੋ। ਹੈ ਇਬਾਦਤ?
ਹਾਂ ਬਾਬੂ।
ਪਾਪਾ ਕੋਲ ਜਾਏਗਾ ਹੁਣ, ਹੈ?
ਚਲ ਆ ਜਾ।
ਪਾਪਾ ਕੋਲ। ਚਲੋ ਠੀਕ ਆ, ਮਿਲਦੇ ਆ ਕੱਲ ਨਵੇਂ VLOGS. Bye bye.
Bye bye.